ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨੀ 25 7 2024 ਨੂੰ ਮਾਨ ਜੋ ਦੇ ਵਿੱਚ ਸਰਵਸੰਮਤੀ ਨਾਲ ਸਿੰਘ ਸਭਾ ਵਾਲਾਂ ਵੱਲੋਂ ਇਹ ਫੈਸਲਾ ਲਿਆ ਗਿਆ ਜੋ ਗੁਰਦਰਾ ਸਾਹਿਬ ਦੇ ਸ੍ਰੀ ਨਿਸਾਨ ਸਾਹਿਬ ਦੇ ਪੋਸਾਕੇ ਦੇ ਰੰਗ ਸੰਬੰਧੀ ਸੰਗਤਾਂ ਵਿੱਚ ਦੁਬਧਾ ਸੀਗੀ ਉਹਨੂੰ ਦੂਰ ਕਰਨ ਲਈ ਜੋ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਿਤ ਸਿੱਖ ਰਹਿਤ ਮਰਿਆਦਾ ਉਹਦੇ ਮੁਤਾਬਕ ਜਿਹੜੇ ਗੁਰਦਰਾ ਸਾਹਿਬ ਦੇ ਨਿਸਾਨ ਸਾਹਿਬ ਦੇ ਪੋਸ਼ਾਕੇ ਨੇ ਉਹ ਲਗਾਉਣ ਲਈ ਆਦੇਸ਼ ਕੀਤਾ ਗਿਆ ਸੋ ਇਹ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 15 ਤੇ ਸੀਰੀਅਲ ਨੰਬਰ ਡੱਡੇ ਦੇ ਮੁਤਾਬਕ ਜਿਹੜੇ ਇਹ ਰੰਗ ਨੇ ਸ੍ਰੀ ਨਿਸਾਨ ਸਾਹਿਬ ਦੇ ਏ ਬਸੰਤੀ ਅਤੇ ਸੁਰਮਖੀ ਹਨ ਸੋ ਆਉਣ ਵਾਲੇ ਦਿਨਾਂ ਵਿੱਚ ਜਿਹੜੇ ਮਾਨਜੋਗ ਸਿੰਘ ਸਹਿਬਾਨਾ ਦਾ ਜਿਹੜਾ ਇਹ ਆਦੇਸ਼ ਆ ਇਹਦੇ ਤੇ ਪਾਲਣਾ ਕੀਤੀ ਜਾਊਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਬਰਬਾਰ ਸਾਹਿਬ ਵਕੀਲ ਸ਼ਾਨ ਸਾਹਿਬ ਨੇ ਉਹਨਾਂ ਦਾ ਵੀ ਜਿਹੜਾ ਰੰਗ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕਿਹਾ ਬੇਟੀ ਬਦਲਿਆ ਨਜ਼ਰਾ ਜੋ ਮਾਨਜੋਗ ਸਿੰਘ ਸਹਿਬਾਨਾ ਦਾ ਫੈਸਲਾ ਉਹ ਬਿਲਕੁਲ ਇਨਵਨ ਲਾਗੂ ਹੋਊਗਾ ਜੀ ਮਤਲਬ ਦੁਨੀਆ ਭਰ ਦੇ ਜਿੰਨੇ ਵੀ ਦੁਰਜ ਨੂੰ ਕਰਨੇ ਸਾਰਿਆਂ ਬਿਲਕੁਲ ਜੀ ਬਿਲਕੁਲ ਜੀ ਇਹ 7 2024 ਨੂੰ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇੱਕ ਸਰਬਸੰਮਤੀ ਨਾਲ ਇਹ ਫੈਸਲਾ ਲਿਆ ਗਿਆ ਵੀ ਜੋ ਗੁਰਦਰਾ ਸਾਹਿਬ ਦੇ ਨਿਸਾਨ ਸਾਹਿਬ ਦੇ ਪੋਸਾਕੇ ਦਾ ਜਿਹੜਾ ਰੰਗ ਆ ਉਹ ਸੰਗਤਾਂ ਵਿੱਚ ਜਿਹੜੀ ਇਹ ਦੁਬਧਾ ਬਣੀ ਵੀ ਸੀ ਇਹ ਦੁਬਧਾ ਨੂੰ ਦੂਰ ਕਰਨ ਲਈ ਮਾਨਯੋਗ ਸਿੰਘ ਸਾਹਿਬਾਨਾਂ ਵੱਲੋਂ ਇਹ ਸਰਬਸੰਮਤੀ ਨਾਲ ਫੈਸਲਾ ਲਿਆ ਗਿਆ ਕਿ ਗੁਰਦਰਾ ਸਾਹਿਬਾਂ ਦੇ ਜਿਹੜੇ ਇਨਸਾਨ ਸਾਹਿਬ ਦੇ ਪਸਾਕੇ ਦਾ ਰੰਗ ਆ ਉਹ ਸ਼੍ਰੋਮਣੀ ਗੁਰਦਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਵਾਨਤ ਸਿੱਖ ਰਹਿਤ ਮਰਿਆਦਾ ਅਨੁਸਾਰ ਲਗਾਇਆ ਜਾਵੇ। ਸੋ ਸਿੱਖ ਰਹਿਤ ਮਰਿਆਦਾ ਦੇ ਪੰਨਾ ਨੰਬਰ 15 ਸੀਰੀਅਲ ਨੰਬਰ ਡੱਡਾ ਦੇ ਮੁਤਾਬਕ ਜਿਹੜਾ ਇਸ ਪਸਾਕੇ ਦਾ ਜਿਹੜਾ ਰੰਗ ਆ ਉਹ ਬਸੰਤੀ ਜਾਂ ਸੂਰਜ ਸਰਮਈ ਰੰਗ ਜਿਹੜਾ ਹੋਵੇਗਾ ਆਉਣ ਵਾਲੇ ਦਿਨਾਂ 'ਚ ਮਾਨਯੋਗ ਸਿੰਘ ਸਾਬਾਨਾ ਦੇ ਵੱਲੋਂ ਜੋ ਇਹ ਆਦੇਸ਼ ਹੋਇਆ ਉਹਦੀ ਇਹ ਪਾਲਣਾ ਕੀਤੀ ਜਾਊਗੀ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸਰ ਤੋਂ ਗਲੇ ਰੱਖੂ ਨਾ ਹੈ ਕਿ ਵੀ ਲਿਖਿਆ ਗਿਆ ਕਿ ਜਨਤਾ ਨੂੰ ਪਹੇਖਾ ਪੈਂਦਾ ਹੈ ਜੀ ਕੀ ਹੈਗਾ ਕੀ ਆ ਪੰਦੇ ਰਹੇ ਮਾਨਯੋਗ ਸਿੰਘ ਸਾਬਾਨਾ ਵੱਲੋਂ ਜੋ ਆਦੇਸ਼ ਹੋਇਆ ਬਿਲਕੁਲ ਅਸੀਂ ਇਨਵੇਂ ਉਹਦੇ ਮੁਤਾਬਕ ਹੀ ਕਰਨਾ ਜੋ ਸਿੱਖ ਰ ਹੈ ਤੇ ਮੇਰੇ ਅਦਾ ਵਿੱਚ ਲਿਖਿਆ ਗਿਆ ਉਦੇ ਮੁਤਾਬਕ ਹੀ ਜਿਹੜੇ ਨਿਸਾਨ ਸਾਹਿਬ ਦੇ ਪਸਾਕੇ ਦਾ ਰੰਗ ਆ ਉਹ ਹੋਵੇਗਾ ਜੀ ਜੀ ਜਿਹੜਾ ਇਹ ਰੰਗ ਤੁਸੀਂ ਕਹਿ ਰਹੇ ਹੋ ਕਿ ਨਾਇਤ ਮਰਿਆਦਾ ਇਹਦਾ ਮਤਲਬ ਕੀ ਤਦੋਂ ਤੋਂ ਸਿੱਖ ਕੌਮ ਦੇਖਦੀ ਆਈ ਆ ਨਿਸਾਨ ਸਾਹਿਬ ਨੂੰ ਉਦੋਂ ਦਾ ਇਹਦਾ ਮਤਲਬ ਵੀ ਸਿੱਖ ਰਤ ਮਰਿਆਦਾ ਅਨੁਸਾਰ ਨਹੀਂ ਸੀਗਾ ਕਿ ਅੱਜ ਹੀ ਇਹ ਮਰਿਆਦਾ ਦੇ ਅਨੁਸਾਰ ਹੋ ਜਾ ਰਿਹਾ ਨਹੀਂ ਨਹੀਂ ਜਿਹੜਾ ਪ੍ਰਵਾਨਤ ਰੰਗ ਨਾਲ ਰੰਗ ਨੇ ਉਹ ਪਹਿਲਾਂ ਚੜਦੇ ਰਹੇ ਨੇ ਜਿਵੇਂ ਨਿਹੰਗ ਸਿੰਘਾਂ ਦੇ ਨੀਲੇ ਚੋਲੇ ਚੜਦੇ ਰਹੇ ਨੇ ਸੋ ਜਿਹੜੀ ਹੁਣ ਸੰਗਤਾਂ 'ਚ ਦੁਬਦਾ ਬਣੀ ਸੀਗੀ ਉਹਨੂੰ ਦੂਰ ਕਰਨ ਬਾਅਦ ਤੇ ਜੋ ਸਿੰਘ ਸਾਹਿਬਾਂ ਦਾ ਫੈਸਲਾ ਆ ਉਹਨੂੰ ਬਿਲਕੁਲ ਇਨਵਨ ਲਾਗੂ ਕੀਤਾ ਜਾਊਗਾ ਠੀਕ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ